ਫੇਅਰਮਾਊਂਟ ਬੈਨਫ ਹੋਟਲ ਦੀ ਰਹੱਸਮਈ ਕਹਾਣੀ ਬਹੁਤ ਹੀ ਡੂੰਘੀ ਅਤੇ ਇਤਿਹਾਸਕ ਹੈ। ਇਹ ਸਿਰਫ ਇੱਕ ਕਹਾਣੀ ਹੋਟਲ ਦੀ ਨਹੀਂ, ਬਲਕਿ ਇੱਕ ਅਜਿਹੀ ਇਮਾਰਤ ਦੀ ਦਾਸਤਾਨ ਹੈ ਜਿਸ ਨੇ ਸਮੇਂ ਦੇ ਸਫ਼ਰ ਵਿੱਚ ਬਹੁਤ ਕੁਝ ਦੇਖਿਆ ਤੇ ਭੋਗਿਆ। ਸਵਾਗਤ ਆ ਤੁਹਾਡਾ YouTube channel ਤੇ। ਆਓ ਦੇਖਦੇ ਹਾਂ ਇਸ ਕਹਾਣੀ ਦੇ ਨਾਲ ਕੀ ਇਤਿਹਾਸ ਜੁੜਿਆ ਤੇ ਕੀ ਇਸ ਹੋਟਲ ਨੇ ਆਪਣੇ ਉੱਪਰ ਹੰਢਾਇਆ। ਫੇਅਰਮਾਊਂਟ ਬੈਨਫ ਹੋਟਲ ਕੈਨੇਡਾ ਦੇ ਐਲਬਰਟਾ ਪ੍ਰਾਂਤ ਦੇ ਬੈਨਫ ਨੈਸ਼ਨਲ ਪਾਰਕ ਵਿੱਚ ਸਥਿਤ ਹੈ। ਇੱਕ ਭਵਯ ਤੇ ਇਤਿਹਾਸਕ ਹੋਟਲ ਹੈ। ਇਸ ਨੂੰ ਅਠਾਰਾਂ ਸੌ ਅਠਾਸੀ ਵਿੱਚ ਕੈਨੇਡੀਅਨ ਪੈਸੀਫਿਕ ਰੇਲਵੇ ਦੇ ਮਾਲਕਾਂ ਵੱਲੋਂ ਇੱਕ ਲਕੜਾਊਂਟੀ ਰਿਜ਼ੋਰਟਸ ਵੱਲੋਂ ਬਣਾਇਆ ਗਿਆ। ਉਸ ਦਾ ਉਦੇਸ਼ ਸੀ ਅਮੀਰ ਸੈਲਾਨੀਆਂ ਨੂੰ ਰਾਕੀ ਪਹਾੜਾਂ ਦੇ ਸੁੰਦਰ ਨਜ਼ਾਰੇ ਨਿਭਾਉਣਾ। ਇਹ ਹੋਟਲ ਇੱਕ ਵਿਸ਼ਾਲ ਸਕਾਟਿਸ਼ ਬੈਰਨ ਦੀ ਤਰ੍ਹਾਂ ਦਿਖਦਾ ਹੈ, ਜਿਸ ਕਾਰਨ ਇਸ ਨੂੰ ਰਾਕੀਜ਼ ਦਾ ਮਹਿਲ ਵੀ ਕਿਹਾ ਜਾਂਦਾ ਹੈ। ਇਸ ਦੀਆਂ ਇੱਟਾਂ ਵਿੱਚ ਕੈਦ ਰਹੱਸਾਂ ਵਿੱਚੋਂ ਸਭ ਤੋਂ ਪ੍ਰਸਿੱਧ ਕਹਾਣੀ ਹੈ ਘੁਗੱਤੀ ਦੁਲਹਨ, ਦਾ ਗੋਸਟ ਬ੍ਰਾਈਡ ਦੀ। ਕਿਹਾ ਜਾਂਦਾ ਹੈ ਕਿ ਬਹੁਤ ਸਾਲ ਪਹਿਲਾਂ ਇਸ ਹੋਟਲ ਵਿੱਚ ਇੱਕ ਧਨੀ ਪਰਿਵਾਰ ਦੀ ਲੜਕੀ ਦੀ ਸ਼ਾਦੀ ਦਾ ਜਸ਼ਨ ਚੱਲ ਰਿਹਾ ਸੀ। ਦੁਲਹਨ ਨੇ ਇੱਕ ਖੂਬਸੂਰਤ ਸਟਨ ਵਾਲੀ ਚੋਗਾ ਵੈਡਿੰਗ ਗਾਊਨ ਪਹਿਨਿਆ ਹੋਇਆ ਸੀ। ਉਹ ਖੁਸ਼ੀ ਨਾਲ ਘੁੰਮ ਰਹੀ ਸੀ, ਆਪਣੇ ਮਹਿਮਾਨਾਂ ਨਾਲ ਨੱਚ ਰਹੀ ਸੀ, ਪਰ ਉਸ ਦੀ ਖੁਸ਼ੀ ਜ਼ਿਆਦਾ ਦੇਰ ਨਹੀਂ ਟਿਕੀ। ਕਹਾਣੀ ਦੇ ਇੱਕ ਵਰਜਨ ਅਨੁਸਾਰ ਦੁਲਹਨ ਨੱਚਦੇ ਨੱਚਦੇ ਹੋਟਲ ਦੀ ਗ੍ਰੈਂਡ ਸਟੇਅਰਕੇਸ ਤੇ ਫਿਸਲ ਗਈ ਅਤੇ ਗਰਦਨ ਮਰੋੜ ਕੇ ਉਸ ਦੀ ਮੌਤ ਹੋ ਗਈ। ਕੁਝ ਲੋਕ ਕਹਿੰਦੇ ਹਨ ਕਿ ਉਸ ਦਾ ਪਤੀ ਉਸ ਨੂੰ ਛੱਡ ਕੇ ਚਲਾ ਗਿਆ ਸੀ ਅਤੇ ਦੁੱਖ ਵਿੱਚ ਉਸਨੇ ਆਤਮ ਹੱਤਿਆ ਕਰ ਲਈ। ਉਸ ਦਿਨ ਤੋਂ ਬਾਅਦ ਉਸ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ। ਕਈ ਲੋਕਾਂ ਦੇ ਦਾਅਵੇ ਅਨੁਸਾਰ ਉਹਨਾਂ ਨੇ ਹੋਟਲ ਦੀਆਂ ਸੀੜ੍ਹੀਆਂ ਤੇ ਇੱਕ ਧੁੰਦਲੇ ਸਫੇਦ ਚੋਗੇ ਵਾਲੀ ਔਰਤ ਦੀ ਪਰਛਾਈ ਦੇਖੀ ਹੈ। ਕਈਆਂ ਨੇ ਉਸ ਨੂੰ ਹੌਲੀ-ਹੌਲੀ ਨੱਚਦੇ ਹੋਏ ਵੇਖਿਆ ਹੈ, ਜਿਵੇਂ ਉਹ ਅਜੇ ਵੀ ਆਪਣੀ ਸ਼ਾਦੀ ਦੀ ਰਾਤ ਦਾ ਆਨੰਦ ਲੈ ਰਹੀ ਹੋਵੇ। ਕਈਆਂ ਨੇ ਉਸ ਦੇ ਰੋਣ ਦੀਆਂ ਆਵਾਜ਼ਾਂ ਸੁਣਨ ਤੱਕ ਦੀ ਗੱਲ ਕਹੀ ਹੈ। ਉਸ ਦਾ ਭੂਤ ਅਕਸਰ ਹੋਟਲ ਦੇ ਬਾਲਰੂਮ ਵਿੱਚ ਦਿਖਾਈ ਦਿੰਦਾ ਹੈ, ਜਿੱਥੇ ਉਸਦੀ ਵਿਆਹ ਦੀ ਪਾਰਟੀ ਹੋਈ ਸੀ। ਇੱਕ ਹੋਰ ਕਹਾਣੀ ਇਸ ਹੋਟਲ ਦੇ ਰਹੱਸ ਦੇ ਨਾਲ ਜੋ ਜੁੜੀ ਹੋਈ ਆ। ਗੱਲ ਆ ਉੱਨੀ ਸੌ ਸੱਠ ਦੇ ਦਹਾਕੇ ਦੀ। ਹੋਟਲ ਵਿੱਚ ਕੰਮ ਕਰਦਾ ਸੀ, ਉਸ ਨੂੰ ਇਸ ਜਗ੍ਹਾ ਦੇ ਨਾਲ ਬਹੁਤ ਪਿਆਰ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦੀ ਆਤਮਾ ਇੱਥੇ ਹੀ ਰਹਿ ਗਈ। ਕਈ ਗੈਸਟਾਂ ਨੇ ਦਾਅਵਾ ਕੀਤਾ ਕਿ ਇੱਕ ਬੁੱਢਾ ਪੁਰਾਣੇ ਸਮੇਂ ਦੀ ਵਰਦੀ ਵਾਲਾ ਬੇਲ ਬਾਏ ਉਹਨਾਂ ਦਾ ਸਮਾਨ ਉਹਨਾਂ ਦੇ ਕਮਰੇ ਤੱਕ ਲੈ ਗਿਆ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਫਿਰ ਰਹੱਸਮਈ ਢੰਗ ਦੇ ਨਾਲ ਗਾਇਬ ਹੋ ਗਿਆ। ਜਦੋਂ ਉਹਨਾਂ ਨੇ ਫਰੰਟ ਡੈਸਕ 'ਤੇ ਉਸ ਬਾਰੇ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ ਉਹ ਬਜ਼ੁਰਗ ਬੇਲ ਬਾਏ ਤਾਂ ਕਈ ਦਹਾਕੇ ਪਹਿਲਾਂ ਮਰ ਚੁੱਕਾ ਹੈ। ਇਸ ਹੋਟਲ ਦਾ ਇਤਿਹਾਸ ਸਿਰਫ ਭੂਤਾਂ ਦੀਆਂ ਕਹਾਣੀਆਂ ਤੱਕ ਸੀਮਤ ਨਹੀਂ ਹੈਗਾ, ਬਲਕਿ ਇਤਿਹਾਸ ਦੇ ਵਿੱਚ ਵੀ ਇਹਨੇ ਆਪਣੀ ਇੱਕ ਅਹਿਮ ਭੂਮਿਕਾ ਨਿਭਾਈ। ਦੂਜੇ ਵਿਸ਼ਵ ਯੁੱਧ ਦੇ ਦੌਰਾਨ ਇਹ ਹੋਟਲ ਇੱਕ ਇੰਟਰਨਮੈਂਟ ਕੈਂਪ ਵਜੋਂ ਵਰਤਿਆ ਗਿਆ ਸੀ, ਜਿੱਥੇ ਯੁੱਧ ਦੇ ਬੰਦੀਆਂ ਨੂੰ ਰੱਖਿਆ ਗਿਆ ਸੀ। ਇਸ ਸਮੇਂ ਦੌਰਾਨ ਹੋਟਲ ਦੇ ਭਵਨ ਵਿੱਚ ਤਣਾਅ, ਉਦਾਸੀ, ਅਨਿਸ਼ਚਿਤਤਾ ਦਾ ਮਾਹੌਲ ਰਿਹਾ ਹੋਵੇਗਾ। ਕਈਆਂ ਦਾ ਮੰਨਣਾ ਹੈ ਕਿ ਇਸ ਦੁਖਦਾਈ ਦੌਰ ਨੇ ਹੋਟਲ ਦੇ ਰਹੱਸਮਈ ਅਤੇ ਭੂਤੀਆ ਵਾਲੇ ਮਾਹੌਲ ਨੂੰ ਹੋਰ ਵੀ ਗਹਿਰਾ ਕਰ ਦਿੱਤਾ ਹੈ। ਫੇਅਰਮਾਊਂਟ ਬੈਨਿਫ ਹੋਟਲ ਸਿਰਫ ਇੱਕ ਇਮਾਰਤ ਹੀ ਨਹੀਂ, ਬਲਕਿ ਇੱਕ ਜਿਉਂਦਾ ਜਾਗਦਾ ਇਤਿਹਾਸ ਹੈ। ਇਸ ਦੀਆਂ ਲੰਬੀਆਂ ਖਾਮੋਸ਼ ਦੀਵਾਰਾਂ ਵਿੱਚ ਪਿਆਰ, ਧੋਖੇ, ਖੁਸ਼ੀ ਅਤੇ ਤਰਾਸਦੀ ਦੀਆਂ ਕਹਾਣੀਆਂ ਦਫਨ ਹਨ। ਘੁਘੂਤੀ ਦੁਲਹਨ ਦੀ ਕਹਾਣੀ ਇਸ ਗੱਲ ਦੀ ਨਿਸ਼ਾਨੀ ਹੈ ਕਿ ਜਜ਼ਬਾਤ ਮੌਤ ਤੋਂ ਵੀ ਮਜ਼ਬੂਤ ਹੁੰਦੇ ਹਨ ਅਤੇ ਕਈ ਵਾਰ ਆਤਮਾਵਾਂ ਆਪਣੇ ਸੰਬੰਧਿਤ ਸਥਾਨਾਂ ਨੂੰ ਨਹੀਂ ਛੱਡਦੀਆਂ। ਇਹ ਹੋਟਲ ਇਤਿਹਾਸ ਅਤੇ ਕਲਪਨਾ ਦਾ ਇੱਕ ਅਨੋਖਾ ਮੇਲ ਹੈ, ਜੋ ਇਸ ਨੂੰ ਦੁਨੀਆ ਦੀਆਂ ਸਭ ਤੋਂ ਰਹੱਸਮਈ ਇਮਾਰਤਾਂ ਵਿੱਚੋਂ ਇੱਕ ਬਣਾਉਂਦਾ ਹੈ। ਇਹ ਸੀ ਫੇਅਰਮਾਊਂਟ ਬੈਨਿਫ ਹੋਟਲ ਦੀ ਰਹੱਸ ਅਤੇ ਇਤਿਹਾਸ ਭਰਪੂਰ ਦਾਸਤਾਂ। ਬਾਕੀ ਵੀਡੀਓ ਅਗਰ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਵਧੀਆ ਕਹਾਣੀ ਲੈ ਕੇ, ਹੋਰ ਵਧੀਆ ਫੈਕਟ ਲੈ ਕੇ। ਦਿਓ ਇਜਾਜ਼ਤ।